ਕਈ ਵਾਰੀ ਨਾ ਅ, ਬੰਦੇ ਨੂੰ ਲੱਗਦਾ ਵੀ ਚੱਲ ਕੋਈ ਨਹੀਂ, ਕਿਸੇ ਦੇ ਨਾਲ ਹੀ ਹੋਈ ਜਾਂਦਾ ਆ, ਤਾਂ ਕਿਹੜਾ ਕੋਈ ਆਪਾਂ ਨੂੰ ਬੜਾ ਫਰਕ ਪੈਂਦਾ। ਅ, ਇਹ ਅ, ਜਿਹੜੀ ਪਾਵਰ ਆ ਜਦੋਂ ਅਨਕੰਟਰੋਲੇਬਲ ਹੋ ਜਾਂਦੀ ਆ ਤੇ ਫਿਰ ਔਖਾ ਹੋ ਜਾਂਦਾ ਆ। ਹੁਣ ਦੇਖੋ ਉਧਰ ਕੀ ਹੋਇਆ, ਜਿਹੜਾ ਵੈਨੇਜ਼ੁਏਲਾ ਵਾਲਾ ਅ, ਮਾਮਲਾ ਸੀ ਗੈਂਗ ਵਾਲਾ, ਉਸ ਦੇ ਵਿੱਚ ਜਿਹੜੇ ਜੱਜ ਨੇ ਆਖਿਆ ਸੀਗਾ ਟਰੰਪ ਹੋਣਾਂ ਨੂੰ, ਟਰੰਪ ਪ੍ਰਸ਼ਾਸਨ ਨੂੰ ਵੀ ਤੁਸੀਂ ਨਹੀਂ ਜਿਹੜਾ ਇਸ ਤਰੀਕੇ ਨਾਲ ਘੱਲ ਸਕਦੇ, ਪਰ ਉਸ ਦੇ ਉਲਟ ਜਾ ਕੇ ਉਹਨਾਂ ਨੇ ਉੱਥੇ ਛੱਡ ਦਿੱਤੇ। ਉਹ ਦੇਖਿਆ ਸਾਰਿਆਂ ਨੇ ਜਿੱਦਾਂ ਵੀ ਉਹ ਹੋਇਆ। ਹੁਣ ਉਸ ਤੋਂ ਬਾਅਦ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਇਹ ਕਾਲ ਜਿਹੜੀ ਉਹ ਕਰ ਦਿੱਤੀ ਵੀ ਉਹ ਜਿਹੜਾ ਫੈਡਰਲ ਜੱਜ ਆ ਉਸ ਨੂੰ ਇੰਪੀਚ ਕਰ ਦਿਓ। ਕਾਲ ਦੇ ਦਿੱਤੀ ਉਹਨਾਂ ਨੇ ਅੱਜ ਵੀ ਅ, ਜਿਹੜਾ ਦੋ ਵੀਕ ਦਾ ਉਹਨਾਂ ਨੇ ਹਾਲਟ ਲਾਇਆ ਸੀਗਾ ਇਸ ਤਰੀਕੇ ਦੇ ਨਾਲ ਵੈਨੇਜ਼ੁਏਲਨ ਮਾਈਗ੍ਰੈਂਟਸ ਨੂੰ ਅ, ਕੱਢਣ ਦੇ ਲਈ ਵੀ ਅਜੇ ਦੋ ਵੀਕ ਤੁਸੀਂ ਰੁਕੋ, ਅ, ਉਹ ਕਹਿੰਦੇ ਵੀ ਹੁਣ ਉਸ ਡਿਸਟ੍ਰਿਕਟ ਜੱਜ ਜੇਮਸ ਬੋਸਬਰਗ, ਜਿਹੜੇ ਚੀਫ ਜੱਜ ਨੇ Federal District Court of Washington D C ਦੇ, ਉਹਨਾਂ ਦੀ ਇੰਪੀਚਮੈਂਟ ਦੀ ਜਿਹੜੀ ਉਹ ਕਾਲ ਕਰ ਦਿੱਤੀ ਹੈਗੀ ਆ। ਸੋ ਕਹਿੰਦੇ ਵੀ ਪਹਿਲੀ ਵਾਰ ਹੋਇਆ ਆ, ਅ, ਰਾਸ਼ਟਰਪਤੀ ਟਰੰਪ ਨੇ ਆਪਣੇ ਦੂਜੇ ਜਿਹੜੇ ਕਾਰਜਕਾਲ ਦੇ ਵਿੱਚ ਅ, ਕਾਂਗਰਸ ਨੂੰ ਆਸਕ ਅ, ਆਖਿਆ ਆ, ਕਿਹਾ ਆ ਵੀ ਜੱਜ ਨੂੰ ਉਹ ਤੁਸੀਂ ਰਿਮੂਵ ਕਰ ਦਿਓ। ਹੁਣ ਉਸ ਦੇ ਅ, ਬਾਅਦ ਦੇ ਵਿੱਚ ਜਿਹੜੇ ਚੀਫ ਜਸਟਿਸ ਨੇ ਸੁਪਰੀਮ ਕੋਰਟ ਦੇ ਜੌਨ ਰਾਬਰਟਸ, ਉਹਨਾਂ ਨੇ ਰੇਅਰਲੀ ਹੁੰਦਾ ਕਹਿੰਦੇ ਵੀ ਇਦਾਂ ਦੀ ਕੋਈ ਸਟੇਟਮੈਂਟ ਜਾਰੀ ਕਰਦੇ ਆ, ਉਹਨਾਂ ਨੇ ਸਟੇਟਮੈਂਟ ਜਾਰੀ ਕਰਦੇ ਹੋਏ ਕਿਹਾ ਵੀ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਦਾ ਇਹ ਜਿਹੜਾ ਫੈਸਲਾ ਆ ਫੈਡਰਲ ਜੱਜ ਦੇ ਉਲਟ ਇੰਪੀਚਮੈਂਟ ਦਾ, ਇਹ ਉਹਨਾਂ ਦਾ ਗਲਤ ਆ। ਕਹਿੰਦੇ ਵੀ impeachment is not an appropriate appropriate response to disagreement. ਤੁਸੀਂ ਇੱਕ ਮੁੱਦੇ ਦੇ ਉੱਤੇ ਡਿਸਐਗਰੀ ਕਰਦੇ ਆ ਤੇ ਇਹਦਾ ਮਤਲਬ ਇਹ ਨਹੀਂ ਆ ਵੀ ਉਸ ਨੂੰ ਇੰਪੀਚ ਕਰ ਦੋ। ਸੋ ਟਰੰਪ ਹੁਣਾਂ ਦਾ ਇਸ ਟਾਈਮ ਉਹ ਉਹ ਉਸ ਤਰੀਕੇ ਦੇ ਨਾਲ ਚੱਲ ਰਿਹਾ ਵੀ ਭਾਈ ਜਿਹੜਾ ਮੇਰੇ ਰਾਹ 'ਚ ਆਇਆ ਉਹਨੂੰ ਚੱਕ ਚੱਕ ਜਿਹੜਾ ਆ ਉਹ ਅਸੀਂ ਮਾਰਨਾ ਆ, ਅ, ਚਾਹੇ ਤੁਸੀਂ ਸਰਕਾਰ ਦੇ ਅ, ਕਿਸੇ ਵੀ ਹੋਰ ਬ੍ਰਾਂਚ ਦਾ ਕਿਸੇ ਵੀ ਤਰੀਕੇ ਦਾ ਜਿਹੜਾ ਉਹ ਤੁਸੀਂ ਐਡਮਿਨਿਸਟ੍ਰੇਸ਼ਨ ਦਾ ਕਿਉਂ ਨਾ ਤੁਸੀਂ ਹਿੱਸਾ ਹੋਵੋ। ਸੋ ਅ, ਇਹ ਹੁਣ ਇੱਕ ਨਵਾਂ ਜਿਹੜਾ ਹਰਜੋਤ ਸਿੰਘ ਜੀ ਵਿਵਾਦ ਚੱਲ ਰਿਹਾ ਹੈ ਕੱਲ੍ਹ ਦਾ ਹੀ, ਅ, ਜਦੋਂ ਤੋਂ ਜੱਜ ਦੇ ਅ, ਆਦੇਸ਼ਾਂ ਦੇ ਉਲਟ ਜਾ ਕੇ ਅ, ਅ, ਇਹਨਾਂ ਮਾਈਗ੍ਰੈਂਟਸ ਨੂੰ, ਜਿਹੜੇ ਗੈਂਗਸਟਰ ਸੀਗੇ, ਕ੍ਰਿਮੀਨਲ ਸੀਗੇ, ਉਹਨਾਂ ਨੂੰ ਉੱਥੇ ਛੱਡਿਆ ਗਿਆ ਆ। ਉਸ ਤੋਂ ਬਾਅਦ ਦੇ ਵਿੱਚ ਇੱਕ ਕਨਸਟੀਟਿਊਸ਼ਨਲ ਕ੍ਰਾਈਸਿਸ ਨਾਂ ਦਾ ਜਿਹੜਾ ਵਰਡ ਆ ਉਹ ਬਹੁਤ ਜ਼ਿਆਦਾ ਅ, ਮਕਬੂਲ ਹੋਇਆ ਆ, ਬਹੁਤ ਜ਼ਿਆਦਾ ਉਸ ਦੇ ਉੱਤੇ ਚਰਚਾ ਜਿਹੜੀ ਹੋ ਰਹੀ ਆ, ਇਸ ਕਰਕੇ ਵੀ ਕੀ ਜੱਜ ਦਾ ਆਦੇਸ਼ ਜਾਂ ਅਦਾਲਤ ਦਾ ਜਿਹੜਾ ਆਦੇਸ਼ ਆ ਉਸ ਨੂੰ ਵੀ ਟਰੰਪ ਸਰਕਾਰ ਮੰਨੂਗੀ ਜਾਂ ਨਹੀਂ। ਸੋ ਹੁਣ ਜਿਹੜੇ ਚੀਫ ਜਸਟਿਸ ਨੇ ਸੁਪਰੀਮ ਕੋਰਟ ਦੇ, ਉਹਨਾਂ ਦੀ ਜਿਹੜੀ ਸਟੇਟਮੈਂਟ ਆਉਣੀ ਇਹ ਇਸ ਤਰੀਕੇ ਦੇ ਨਾਲ ਅ, ਕੀ ਟਰੰਪ ਹੁਣੀ ਇਸ ਚੀਜ਼ ਨੂੰ ਅ, ਆਪਣੀ ਜਿਹੜੀ ਗੱਲ ਨੂੰ ਠੰਡਿਆਂ ਜਿਹੜਾ ਉਹ ਕਰ ਲੈਣਗੇ, ਜਿਹੜੀ ਇੰਪੀਚਮੈਂਟ ਦੀ ਗੱਲ ਉਹਨਾਂ ਨੇ ਕਾਂਗਰਸ ਨੇ ਮੂਹਰੇ ਰੱਖੀ ਆ ਉਸ ਜੱਜ ਨੂੰ ਕੱਢਣ ਦੀ, ਕੀ ਉਹ ਉਸ ਨੂੰ ਵਾਪਸ ਲੈ ਲੈਣਗੇ? ਇਹ ਹੁਣ ਹਾਲ ਦੀ ਘੜੀ ਦੇਖਣ ਵਾਲੀ ਗੱਲ ਆ। ਜਿਹੜੇ ਜੱਜ ਨੇ ਜੇਮਸ ਬੋਸਬਰਗ, ਉਹਨਾਂ ਨੇ ਬਲੌਕ ਕਰ ਦਿੱਤਾ ਸੀ ਟਰੰਪ ਐਡਮਿਨਿਸਟ੍ਰੇਸ਼ਨ ਦਾ ਉਹ ਅ, ਅ, ਉਹ ਜਿਹੜਾ ਐਲਾਨ ਵੀ ਜਿਹੜਾ War Time Law Aliens Enemy Act ਆ ਜਿਹੜਾ ਉਹਨਾਂ ਨੇ ਇਨਵੋਕ ਕਰਕੇ ਇਹਨਾਂ ਨੂੰ ਅ, ਜਿਹੜਾ ਵੈਨੇਜ਼ੁਏਲਾ ਤੋਂ ਵਾਲੇ ਜਿਹੜੇ ਗੈਂਗਸਟਰ ਆ, ਅਲ ਸਲਵਾਡੋਰ ਦੀ ਜੇਲ੍ਹ ਦੇ ਵਿੱਚ ਅ, ਜਿਹੜਾ ਉਹ ਘੱਲਿਆ ਸੀ। ਇਹਦੇ ਵਿੱਚ ਡਿਟੇਨ ਤੇ ਡਿਪੋਰਟ ਕਰਨ ਦਾ ਅਧਿਕਾਰ ਜਿਹੜਾ ਉਹ ਸਰਕਾਰ ਦੇ ਕੋਲ ਅ, ਖੁੱਲੇ ਪੱਧਰ ਦੇ ਉੱਤੇ ਜਿਹੜਾ ਨਾਨ ਸਿਟੀਜ਼ਨਸ ਦੇ ਲਈ ਆ ਜਾਂਦਾ ਆ। ਸੋ ਅ, ਇਹ ਵੀ ਇੱਕ ਜਿਹੜਾ ਹਰਜੋਤ ਸਿੰਘ ਜੀ, ਇੱਕ ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ ਨਵੀਂ ਅ, ਜਿਹੜੀ ਚੀਜ਼ ਆ ਉਹ ਵਾਪਰ ਰਹੀ ਆ।